ਇੱਕ ਪਰਿਵਾਰ ਦੀਆਂ ਲੋਹੜੀ ਦੀਆਂ ਖੁਸ਼ੀਆਂ ਮਾਤਮ ਦੇ ਵਿੱਚ ਬਦਲ ਗਈ ਆ, ਜਦੋਂ ਦੋ ਲੋਕਾਂ ਦੀ ਮੌਤ ਹੋ ਗਈ ਹੈ। ਤੇ ਦੱਸਦੇ ਨੇ ਕਿ ਘਰ ਦੇ ਵਿੱਚ ਭਿਆਨਕ ਅੱਗ ਲੱਗ ਗਈ ਸੀ ਤੇ ਲੋਹੜੀ ਜਲਾਈ ਗਈ ਸੀਗੀ, ਜਿਸ ਦੀ ਕਿ ਇੱਕ ਚੰਗਿਆਰੀ ਜਿਹੜੀ ਆ ਘਰ ਦੇ ਰੱਖੇ ਕੱਪੜਿਆਂ ਤੇ ਪੈ ਗਈ ਹੈ, ਜਿਸ ਤੋਂ ਬਾਅਦ ਇੱਕਦਮ ਘਰ ਦੇ ਵਿੱਚ ਭਿਆਨਕ ਅੱਗ ਲੱਗ ਗਈ ਹੈ ਤੇ ਦੋ ਲੋਕਾਂ ਤੇ ਇਸ ਦੇ ਵਿੱਚ ਮੌਤ ਹੋ ਗਈ ਹੈ ਤੇ ਤਿੰਨ ਲੋਕਾਂ ਨੂੰ ਆਸੇ-ਪਾਸੇ ਦੇ ਲੋਕਾਂ ਦੇ ਵੱਲੋਂ ਬਾਹਰ ਕੱਢਿਆ। ਇੱਕ ਦੀ ਹਾਲਤ ਜਿਹੜੀ ਆ ਨਾਜ਼ੁਕ ਦੱਸੀ ਗਈ ਹੈ, ਜਿਸ ਨੂੰ ਕਿ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ। ਤੇ ਆਸੇ-ਪਾਸੇ ਦੇ ਲੋਕ ਜਿਹੜੇ ਉਹਨਾਂ ਦੇ ਵਿੱਚ ਵੀ ਇੱਕ ਸਹਿਮ ਦਾ ਮਾਹੌਲ ਬਣ ਗਿਆ ਸੀ, ਕਿਉਂਕਿ ਅੱਗ ਬੇਹੱਦ ਭਿਆਨਕ ਸੀਗੀ, ਜਿਸ ਤੋਂ ਬਾਅਦ ਕਿ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ। ਮੌਕੇ ਤੇ ਫਾਇਰ ਬ੍ਰਿਗੇਡ ਪਹੁੰਚੀ ਹੈ ਤੇ ਉਹਨਾਂ ਦੇ ਵੱਲੋਂ ਅੱਗ ਬੁਝਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ ਤੇ ਪਰ ਕਾਫੀ ਮੁਸ਼ੱਕਤ ਕਰਨੀ ਪਈ, ਕਿਉਂਕਿ ਅੱਗ ਜਿਹੜੀ ਲੱਗੀ ਸੀਗੀ, ਜਿਸ ਘਰ ਨੂੰ ਅੱਗ ਲੱਗੀ ਸੀ, ਉਹ ਤੰਗ ਗਲੀ ਦੇ ਵਿੱਚ ਸੀ, ਜਿਸ ਦੇ ਚੱਲਦੇ ਕਿ ਜਿਹੜੇ ਫਾਇਰ ਬ੍ਰਿਗੇਡ ਦੇ ਕਰਮਚਾਰੀ ਸੀ ਉਹਨਾਂ ਨੂੰ ਕਾਫੀ ਮੁਸ਼ੱਕਤ ਦਾ ਸਾਹਮਣਾ ਕਰਨਾ ਪਿਆ। ਤੇ ਉੱਥੇ ਹੀ ਮੌਕੇ ਤੇ ਪੁਲਿਸ ਵੀ ਪਹੁੰਚੀ ਹੈ, ਪੁਲਿਸ ਵੱਲੋਂ ਵੀ ਜਾਂਚ ਕੀਤੀ ਜਾ ਰਹੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਅੱਗ ਲੱਗਣ ਦਾ ਕਾਰਨ ਜਿਹੜਾ ਉਹ ਇਹ ਦੱਸਿਆ ਜਾ ਰਿਹਾ ਹੈ ਕਿ ਲੋਹੜੀ ਬੁਲਾਈ ਗਈ ਸੀ, ਲੋਹੜੀ ਜਲਾਈ ਗਈ ਸੀ, ਜਿਸ ਦੇ ਚੱਲਦੇ ਕਿ ਇੱਕ ਚੰਗਿਆਰੀ ਜਿਹੜੀ ਆ ਕੱਪੜੇ ਜਿਹੜੇ ਘਰ ਦੇ ਵਿੱਚ ਰੱਖੇ ਗਏ ਸੀਗੇ ਉਹਨਾਂ ਤੇ ਪੈ ਗਈ ਹੈ, ਜਿਸ ਦੇ ਚੱਲਦੇ ਕਿ ਭਿਆਨਕ ਜਿਹੜੀ ਅੱਗ ਜਿਹੜੀ ਹੈ ਇਹ ਲੱਗ ਗਈ ਹੈ। ਦੱਸਦੇ ਨੇ ਕਿ ਪੂਰਾ ਮਾਮਲਾ ਅੰਮ੍ਰਿਤਸਰ ਦੇ ਮੰਨਾ ਚੌਂਕ ਦੇ ਨੇੜੇ ਦਾ, ਨਜ਼ਦੀਕ ਦਾ ਹੈ, ਜਿੱਥੇ ਕਿ ਇੱਕ ਘਰ ਸੀ, ਜਦੋਂ ਰਾਤ ਨੂੰ ਲੋਹੜੀ ਦਾ ਫੰਕਸ਼ਨ ਰੱਖਿਆ ਗਿਆ ਸੀਗਾ, ਲੋਹੜੀ ਜਲਾਈ ਹੋਈ ਸੀਗੀ ਤੇ ਉਸ ਵੇਲੇ ਇਹ ਜਿਹੜਾ ਅੱਗ ਜਿਹੜੀ ਆ ਉਹ ਲੱਗ ਗਈ ਹੈ, ਜਿਸ ਦੇ ਨਾਲ ਕਿ ਦੋ ਲੋਕਾਂ ਦੀ ਮੌਤ ਹੋ ਗਈ ਹੈ। ਤਿੰਨ ਲੋਕਾਂ ਨੂੰ ਲੋਕਾਂ ਦੇ ਵੱਲੋਂ, ਆਸੇ-ਪਾਸੇ ਦੇ ਜਿਹੜੇ ਲੋਕ ਸੀ ਉਹਨਾਂ ਦੇ ਵੱਲੋਂ ਬਾਹਰ ਕੱਢ ਲਿਆ ਗਿਆ ਤੇ ਇੱਕ ਦੀ ਹਾਲਤ ਜਿਹੜੀ ਆ ਉਹ ਨਾਜ਼ੁਕ ਦੱਸੀ ਗਈ ਹੈ।
ਹਾਂਜੀ।
ਹਾਂਜੀ, ਕੀ ਨਾਮ ਹੈ ਜੀ? ਘਟਨਾ ਕਿੱਥੇ ਹੋਈ ਹੈ?
ਮੇਰਾ ਰਜਵੰਤ ਕੌਰ ਨਾਮ, ਮੈਂ ਮੇਰੇ ਪੇਕੇ ਹੈ।
ਅੱਛਾ ਜੀ, ਕਦੋਂ ਪਤਾ ਲੱਗਦਾ ਕਿ ਅੱਗ ਲੱਗ ਗਈ ਹੈ ਤੇ ਕੀ
ਮੈਨੂੰ 9 ਵਜੇ ਫੋਨ ਆਇਆ ਮੇਰੇ ਭਤੀਜੇ ਦਾ। ਉਦੋਂ ਦਾ ਉਹ ਟੈਰਸ ਤੇ, ਉਹਦੇ ਤੇ ਉਹਦੇ ਪਾਪਾ ਟੈਰਸ ਤੇ ਸੀ ਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਇਸ ਘਰ ਵਿੱਚ ਅੱਗ ਲੱਗ ਗਈ ਹੈ। ਅਸੀਂ 9:30 ਤੱਕ ਇੱਥੇ ਪਹੁੰਚ ਗਏ, ਪਰ ਉਦੋਂ ਤੱਕ ਇਹਨਾਂ ਨੇ 8:30 ਦਾ ਫੋਨ ਕੀਤਾ ਹੋਇਆ ਫਾਇਰ ਬ੍ਰਿਗੇਡ ਵਾਲਿਆਂ ਨੂੰ, 9:30 ਤੱਕ ਉਹ ਨਹੀਂ ਪਹੁੰਚੇ, 1 ਘੰਟਾ। ਔਰ ਦੂਜੀ ਵਾਰ ਬਾਅਦ ਵਿੱਚ ਆ ਰਹੇ ਆ, ਉਹਨਾਂ ਦਾ ਕਦੀ ਪਾਣੀ ਨਹੀਂ ਆ ਰਿਹਾ, ਪਾਈਪਾਂ ਲੀਕ ਕਰਦੀਆਂ ਪਈਆਂ ਪ੍ਰੋਪਰ, ਉਹ ਅੱਗ ਬੁਝਾ ਹੀ ਨਹੀਂ ਪਾਏ, ਕੰਟਰੋਲ ਹੀ ਨਹੀਂ ਕਰ ਪਾਏ।
ਮਤਲਬ ਕਿ ਫਾਇਰ ਬ੍ਰਿਗੇਡ ਦੀ ਕਿਤੇ ਨਾ ਕਿਤੇ ਕਮੀ ਰਹੀ ਹੈ।
ਕਮੀ, ਹਾਂ, ਕਮੀ ਰਹੀ। ਦੂਸਰਾ, ਜਿਹੜੇ ਸਾਡੇ ਫਾਇਰ ਬ੍ਰਿਗੇਡ ਦੇ ਉਹ ਡਰੈਸ ਪਾ ਕੇ ਅੰਦਰ ਜਿਹੜੇ ਬਰਨ ਹੋ ਰਹੇ ਆ ਜਾਂ ਅੰਦਰ ਜੀ ਰਹਿ ਗਏ, ਉਹਨਾਂ ਨੂੰ ਜਾ ਕੇ ਬਚਾਉਂਦੇ ਨੇ, ਉਹ ਕਿੱਥੇ ਸੀ ਉਸ ਵੇਲੇ?
ਮਤਲਬ ਕੋਈ ਅੰਦਰ?
ਉਹ ਨਹੀਂ, ਉਹ ਬਾਅਦ ਵਿੱਚ ਇੱਕ ਮੈਡਮ ਆਏ, ਉਹ ਬਹੁਤ ਮਤਲਬ ਕਿ ਉਹਨਾਂ ਨੇ ਅੰਦਰ ਜਾ ਕੇ, ਹਾਂ, ਉਹਨਾਂ ਨੇ ਦੇਖਿਆ, ਹਾਂ, ਉਹਨਾਂ ਨੇ ਬਹੁਤ ਬਰੇਵਰੀ ਦਿਖਾਈ, ਉਹ ਅੰਦਰ ਗਏ ਨੇ ਮੈਡਮ। ਬਾਕੀ ਆ ਬਾਕੀ ਅਗਰ ਟਾਈਮ ਸਿਰ, ਕਿਉਂਕਿ ਅੱਧਾ ਘੰਟਾ ਵੀ ਬਹੁਤ ਜ਼ਿਆਦਾ ਹੁੰਦਾ ਇਹੋ ਜਿਹੀ ਸਫੋਕੇਸ਼ਨ ਦੇ ਵਿੱਚ ਰਹਿਣਾ। ਅਗਰ ਟਾਈਮਲੀ ਸਭ ਕੁਝ ਹੋ ਜਾਂਦਾ, ਟਾਈਮਲੀ, ਮਤਲਬ ਕਿ ਹਾਂ, 15 ਮਿੰਟਾਂ 'ਚ ਜੇ 20 ਮਿੰਟਾਂ 'ਚ ਜੇ ਕੋਈ ਉਹਨਾਂ ਨੂੰ ਸੁਵਿਧਾ ਮਿਲ ਜਾਂਦੀ ਤੇ ਸ਼ਾਇਦ ਉਹ ਸਾਡੇ ਨਾਲ ਹੁੰਦੇ।
ਡੈਥ ਕਿੰਨਾ ਦੀ ਹੋਈ ਹੈ?
ਮੇਰੇ ਫਾਦਰ ਸਰਦਾਰ ਖਜਾਨ ਸਿੰਘ ਔਰ ਮੇਰੀ ਸਿਸਟਰ ਨਵਦੀਪ ਕੌਰ, ਔਰ ਗੋਡ ਗਿਫਟਡ ਸੀ ਉਹ।
ਕੀ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਐਡੀ ਵੱਡੀ ਲਾਪਰਵਾਹੀ ਜੇ ਨਾ ਹੁੰਦੀ, ਸਮੇਂ ਸਿਰ ਸਭ ਕੁਝ ਹੁੰਦਾ ਤਾਂ ਅੱਜ ਉਹ
ਮੈਂ ਵੀ ਕਹਾਂਗੀ ਕਿ ਪਲੀਜ਼, ਮਤਲਬ ਕਿ ਜਿਹੜੇ ਇਸ ਨਾਲ ਮੁਸੀਬਤ 'ਚ ਫਸ ਜਾਂਦੇ ਆ, ਉਹਨਾਂ ਦੀ।
ਮਤਲਬ ਕਿ ਸੁਣੋ, ਉਹਨਾਂ ਦੀ ਸੁਣਵਾਈ ਹੋਣੀ ਚਾਹੀਦੀ, ਹੈਲਪ ਕਰਨੀ ਚਾਹੀਦੀ ਔਰ ਟਾਈਮਲੀ ਹੈਲਪ ਕਰਨੀ ਚਾਹੀਦੀ। ਜਿਹੜੀ ਤੁਸੀਂ ਵੇਟ ਕਰਕੇ ਜਿਹੜੀ ਲੇਟ ਹੈਲਪ ਕਰੋਗੇ, ਉਹਦਾ ਕੀ ਫਾਇਦਾ ਜਦੋਂ ਸਭ ਕੁਝ ਉੱਥੋਂ ਨਿਕਲ ਜਾਏਗਾ।
ਕਿਸ ਚੀਜ਼ ਦਾ ਕੰਮ ਕਰਦੇ ਸੀ?
ਰੁਮਾਲੇ ਸਾਹਿਬ ਦਾ ਕੰਮ ਸੀ।
ਤੇ ਉਹਨਾਂ ਨੂੰ ਅੱਗ ਲੱਗੀ ਪਹਿਲਾਂ?
ਹਾਂ, ਅੱਗ ਨੀਚੇ ਹੀ ਲੱਗੀ।
ਤੇ ਕੀ ਸ਼ਾਰਟ ਸਰਕਟ ਕੀ ਕਾਜ਼ ਹੈ?
ਕੋਈ ਰੀਜ਼ਨ ਮੈਨੂੰ ਇਹਦਾ ਨਹੀਂ ਪਤਾ, ਕੋਈ ਰੀਜ਼ਨ ਨਹੀਂ ਮੈਨੂੰ ਪਤਾ ਇਸ ਦਾ।
ਰੀਜ਼ਨ ਕੋਈ ਨਹੀਂ ਪਤਾ?
ਨਹੀਂ, ਰੀਜ਼ਨ ਕੁਛ ਨਹੀਂ ਪਤਾ।
ਕਿ ਲੋਹੜੀ ਵਗੈਰਾ ਵੀ ਬਾਲੀ ਸੀ ਕਿ ਨਹੀਂ?
ਲੋਹੜੀ ਇਹਨਾਂ ਨੇ ਬਾਲੀ ਸੀ, ਉਹ ਥਰਡ ਫਲੋਰ ਤੇ ਬਾਲੀ ਸੀ।
ਕੀ ਰਾਤ ਵੀ ਦੇਖ ਰਹੇ ਸਾਂ ਆਪਾਂ ਕਿ ਚਿੰਗਾੜੀ ਕੋਈ ਕਹਿ ਰਹੇ ਕਿ ਇਸ ਤਰ੍ਹਾਂ ਆ ਗਈ ਸੀ ਜਾਂ ਫਿਰ ਕੋਈ?
ਕੁਛ ਨਹੀਂ, ਮੈਂ ਕੁਛ ਨਹੀਂ ਕਹਿ ਸਕਦੀ ਕਿਉਂਕਿ ਮੈਂ ਇੱਥੇ ਸੀ ਨਹੀਂ।
ਅੱਛਾ।
ਠੀਕ ਹੈ ਨਾ, ਮੈਂ ਆਪਣੇ ਘਰੋਂ ਆ ਰਹੀ ਹਾਂ, ਮੈਨੂੰ ਕੁਛ ਨਹੀਂ ਪਤਾ। ਜਦੋਂ ਤੱਕ ਮੈਂ ਆਈ ਉਦੋਂ ਤੱਕ ਬਹੁਤ ਬੁਰਾ ਹਾਲ ਹੋ ਚੁੱਕਾ ਸੀ, ਬਹੁਤ ਜ਼ਿਆਦਾ ਲਾਟਾਂ ਔਰ ਬਹੁਤ ਜ਼ਿਆਦਾ
ਅੱਜ ਵੀ ਚੰਗਿਆੜੀ ਜੀ ਵੀ ਕਾਬੂ ਪਈ ਸੀ ਕਿ ਚੰਗਿਆੜੀ ਉੱਤੋਂ ਪਾਈ ਹੈ, ਮਾੜਾ ਜਿਹਾ ਪਟਾਕਾ ਜਿਹਾ ਪਿਆ।
ਅੱਗ ਨਿਕਲ ਚੁੱਕੀ ਸੀ।
ਜਿਹੜਾ ਰਾਤ ਅੱਗ ਲੱਗੀ, ਕੀ ਕਹਿਣਾ?
ਇਹ ਪ੍ਰਾਗਦਾਸ ਚੌਂਕ 'ਚ ਰਾਤ ਕਰੀਬ 10 ਕੁ ਵਜੇ ਜਿਹੜੇ ਕਿਸੇ ਕਾਰਨਾਂ ਕਾਰਨ ਘਰ ਦੇ ਵਿੱਚ ਜਿਹੜੀ ਆ ਅੱਗ ਲੱਗੀ ਸੀ ਤੇ ਫਾਇਰ ਬ੍ਰਿਗੇਡ ਦੀ ਟੀਮ, ਸਾਡੀ ਪੁਲਿਸ ਟੀਮ ਜਿਹੜੀ ਆ ਮੌਕੇ ਤੇ ਪਹੁੰਚ ਕੇ ਉੱਤੇ ਕਾਬੂ ਜਿਹੜਾ ਅੱਗ ਤੇ ਪਾਉਣ 'ਚ ਕਾਫੀ ਮਿਹਨਤ ਕਰਨੀ ਪਈ, ਕਿਉਂਕਿ ਗੱਡੀਆਂ ਜਿਹੜੀਆਂ ਬਾਹਰ ਸੀ, ਗਲੀ ਛੋਟੀ ਸੀ। ਇੱਕ ਬੇਸਮੈਂਟ ਤੇ ਉਹਦੇ ਵਿੱਚ ਰੁਮਾਲਾ ਸਾਹਿਬ ਸੀਗੇ ਘਰ ਦੇ ਵਿੱਚ, ਜਿਹਦੇ ਕਾਰਨ ਕਾਫੀ ਮਿਹਨਤ ਕਰਨੀ ਪਈ ਹੈ। ਤੀਸਰੀ ਮੰਜ਼ਲ ਤੋਂ ਇੱਕ ਅਬਨੋਰਮਲ ਲੜਕੀ ਸੀ, ਇਹਨਾਂ ਦੀ 32 ਕੁ ਸਾਲ ਉਮਰ, ਨਵਦੀਪ ਕੌਰ, ਤੇ ਇੱਕ ਬਜ਼ੁਰਗ ਸੀ 85 86 ਸਾਲ ਦੇ, ਖਜ਼ਾਨ ਸਿੰਘ। ਇਹਨਾਂ ਦੀ ਦਮ ਘੁੱਟਣ ਕਾਰਨ ਅੰਦਰ ਜਿਹੜੀ ਹੈ ਮੌਤ ਹੋ ਗਈ ਸੀ ਤੇ ਬਾਕੀ ਦੇਰ ਰਾਤ ਤੱਕ ਅੱਗ ਤੇ ਜਿਹੜਾ ਕਾਬੂ ਪਾ ਲਿਆ ਗਿਆ ਸੀ।
ਸਰ, ਅੱਗ ਲੱਗਣ ਦਾ ਕੋਈ ਕਾਰਨ ਸਪਸ਼ਟ ਹੋ ਪਾਇਆ ਕਿ?
ਅਜੇ ਤੱਕ ਕੋਈ ਸਪਸ਼ਟ ਨਹੀਂ ਹੈ, ਅਜੇ ਇਹਦੀ ਜਾਂਚ ਜਿਹੜੀ ਕੀਤੀ ਜਾਣੀ ਬਾਕੀ ਵੀ ਕਿਹੜੇ ਕਾਰਨ ਰਹੇ ਆ ਜਿਹਨਾਂ ਨਾਲ ਅੱਗ ਲੱਗੀ ਹੈ।
ਤੇ ਸਰ, ਅੱਗ ਬੁਝਾਉਣ ਵਿੱਚ ਕਾਫੀ ਸਮਾਂ ਲੱਗਾ, ਮੁਸ਼ੱਕਤ ਲੱਗੀ ਹੈ?
ਹਾਂਜੀ, ਇੱਕ ਤਾਂ ਸਾਰੀ ਬਿਲਡਿੰਗ ਚਾਰ ਮੰਜ਼ਿਲਾ ਬਿਲਡਿੰਗ ਸੀ ਤੇ ਗਲੀਆਂ ਛੋਟੀਆਂ ਸੀ ਤੇ ਉਸ ਕਾਰਨ ਜਿਹੜਾ ਵਾ ਕਾਫੀ ਮਿਹਨਤ ਕਰਨੀ ਪਈ ਅੱਗ ਬੁਝਾਉਣ 'ਚ।
ਇੱਕ ਪਰਿਵਾਰ ਦੀਆਂ ਲੋਹੜੀ ਦੀਆਂ ਖੁਸ਼ੀਆਂ ਮਾਤਮ ਦੇ ਵਿੱਚ ਬਦਲ ਗਈਆਂ ਜਦੋਂ ਦੋ ਲੋਕਾਂ ਦੀ ਮੌਤ ਹੋ ਗਈ ਹੈ। ਤੇ ਦੱਸ ਦਿੰਦੇ ਕਿ ਘਰ ਦੇ ਵਿੱਚ ਭਿਆਨਕ ਅੱਗ ਲੱਗ ਗਈ ਸੀ ਤੇ ਲੋਹੜੀ ਜਲਾਈ ਗਈ ਸੀਗੀ, ਜਿਸ ਦੀ ਕਿ ਇੱਕ ਚੰਗਿਆਰੀ ਜਿਹੜੀ ਆ ਘਰ ਦੇ ਰੱਖੇ ਕੱਪੜਿਆਂ ਤੇ ਪੈ ਗਈ ਹੈ, ਜਿਸ ਤੋਂ ਬਾਅਦ ਇੱਕਦਮ ਘਰ ਦੇ ਵਿੱਚ ਭਿਆਨਕ ਅੱਗ ਲੱਗ ਗਈ ਹੈ ਤੇ ਦੋ ਲੋਕਾਂ ਤੇ ਇਸ ਦੇ ਵਿੱਚ ਮੌਤ ਹੋ ਗਈ ਹੈ ਤੇ ਤਿੰਨ ਲੋਕਾਂ ਨੂੰ ਆਸੇ-ਪਾਸੇ ਦੇ ਲੋਕਾਂ ਦੇ ਵੱਲੋਂ ਬਾਹਰ ਕੱਢਿਆ। ਇੱਕ ਦੀ ਹਾਲਤ ਜਿਹੜੀ ਆ ਨਾਜ਼ੁਕ ਦੱਸੀ ਗਈ ਹੈ, ਜਿਸ ਨੂੰ ਕਿ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ। ਤੇ ਆਸੇ-ਪਾਸੇ ਦੇ ਲੋਕ ਜਿਹੜੇ ਉਹਨਾਂ ਦੇ ਵਿੱਚ ਵੀ ਇੱਕ ਸਹਿਮ ਦਾ ਮਾਹੌਲ ਬਣ ਗਿਆ ਸੀ, ਕਿਉਂਕਿ ਅੱਗ ਬੇਹੱਦ ਭਿਆਨਕ ਸੀਗੀ, ਜਿਸ ਤੋਂ ਬਾਅਦ ਕਿ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ। ਮੌਕੇ ਤੇ ਫਾਇਰ ਬ੍ਰਿਗੇਡ ਪਹੁੰਚੀ ਹੈ ਤੇ ਉਹਨਾਂ ਦੇ ਵੱਲੋਂ ਅੱਗ ਬੁਝਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ ਤੇ ਪਰ ਕਾਫੀ ਮੁਸ਼ੱਕਤ ਕਰਨੀ ਪਈ, ਕਿਉਂਕਿ ਅੱਗ ਜਿਹੜੀ ਲੱਗੀ ਸੀਗੀ, ਜਿਸ ਘਰ ਨੂੰ ਅੱਗ ਲੱਗੀ ਸੀ, ਉਹ ਤੰਗ ਗਲੀ ਦੇ ਵਿੱਚ ਸੀ, ਜਿਸ ਦੇ ਚੱਲਦੇ ਕਿ ਜਿਹੜੇ ਫਾਇਰ ਬ੍ਰਿਗੇਡ ਦੇ ਕਰਮਚਾਰੀ ਸੀ ਉਹਨਾਂ ਨੂੰ ਕਾਫੀ ਮੁਸ਼ੱਕਤ ਦਾ ਸਾਹਮਣਾ ਕਰਨਾ ਪਿਆ। ਤੇ ਉੱਥੇ ਹੀ ਮੌਕੇ ਤੇ ਪੁਲਿਸ ਵੀ ਪਹੁੰਚੀ ਹੈ, ਪੁਲਿਸ ਵੱਲੋਂ ਵੀ ਜਾਂਚ ਕੀਤੀ ਜਾ ਰਹੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਅੱਗ ਲੱਗਣ ਦਾ ਕਾਰਨ ਜਿਹੜਾ ਉਹ ਇਹ ਦੱਸਿਆ ਜਾ ਰਿਹਾ ਹੈ ਕਿ ਲੋਹੜੀ ਜਲਾਈ ਗਈ ਸੀ, ਜਿਸ ਦੇ ਚੱਲਦੇ ਕਿ ਇੱਕ ਚੰਗਿਆਰੀ ਜਿਹੜੀ ਆ ਕੱਪੜੇ ਜਿਹੜੇ ਘਰ ਦੇ ਵਿੱਚ ਰੱਖੇ ਗਏ ਸੀਗੇ ਉਹਨਾਂ ਤੇ ਪੈ ਗਈ ਹੈ, ਜਿਸ ਦੇ ਚੱਲਦੇ ਕਿ ਭਿਆਨਕ ਜਿਹੜੀ ਅੱਗ ਜਿਹੜੀ ਹੈ ਇਹ ਲੱਗ ਗਈ ਹੈ। ਦੱਸਦੇ ਨੇ ਕਿ ਪੂਰਾ ਮਾਮਲਾ ਅੰਮ੍ਰਿਤਸਰ ਦੇ ਮੰਨਾ ਚੌਂਕ ਦੇ ਨੇੜੇ ਦਾ, ਨਜ਼ਦੀਕ ਦਾ ਹੈ, ਜਿੱਥੇ ਕਿ ਇੱਕ ਘਰ ਸੀ। ਜਦੋਂ ਰਾਤ ਨੂੰ ਲੋਹੜੀ ਦਾ ਫੰਕਸ਼ਨ ਰੱਖਿਆ ਗਿਆ ਸੀਗਾ, ਲੋਹੜੀ ਜਲਾਈ ਹੋਈ ਸੀਗੀ ਤੇ ਉਸ ਵੇਲੇ ਇਹ ਜਿਹੜਾ ਅੱਗ ਜਿਹੜੀ ਆ ਉਹ ਲੱਗ ਗਈ ਹੈ, ਜਿਸ ਦੇ ਨਾਲ ਕਿ 2 ਲੋਕਾਂ ਦੀ ਮੌਤ ਹੋ ਗਈ ਹੈ। 3 ਲੋਕਾਂ ਨੂੰ ਲੋਕਾਂ ਦੇ ਵੱਲੋਂ, ਆਸੇ-ਪਾਸੇ ਦੇ ਜਿਹੜੇ ਲੋਕ ਸੀ ਉਹਨਾਂ ਦੇ ਵੱਲੋਂ ਬਾਹਰ ਕੱਢ ਲਿਆ ਗਿਆ ਤੇ ਇੱਕ ਦੀ ਹਾਲਤ ਜਿਹੜੀ ਆ ਉਹ ਨਾਜ਼ੁਕ ਦੱਸੀ ਗਈ ਹੈ।
ਹਾਂਜੀ।
ਹਾਂਜੀ, ਕੀ ਨਾਮ ਹੈ ਜੀ? ਘਟਨਾ ਕਿੱਥੇ ਹੋਈ?
ਮੇਰਾ ਰਜਵੰਤ ਕੌਰ ਨਾਮ, ਮੈਂ ਮੇਰੇ ਪੇਕੇ ਹੈ।
ਅੱਛਾ ਜੀ, ਕਦੋਂ ਪਤਾ ਲੱਗਦਾ ਕਿ ਅੱਗ ਲੱਗ ਗਈ ਹੈ ਤੇ ਕੀ
ਮੈਨੂੰ 9 ਵਜੇ ਫੋਨ ਆਇਆ ਮੇਰੇ ਭਤੀਜੇ ਦਾ। ਉਦੋਂ ਦਾ ਉਹ ਟੈਰਸ ਤੇ, ਉਹਦੇ ਤੇ ਉਹਦੇ ਪਾਪਾ ਟੈਰਸ ਤੇ ਸੀ ਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਇਸ ਘਰ ਵਿੱਚ ਅੱਗ ਲੱਗ ਗਈ ਹੈ। ਅਸੀਂ 9:30 ਤੱਕ ਇੱਥੇ ਪਹੁੰਚ ਗਏ, ਪਰ ਉਦੋਂ ਤੱਕ ਇਹਨਾਂ ਨੇ 8:30 ਦਾ ਫੋਨ ਕੀਤਾ ਹੋਇਆ ਫਾਇਰ ਬ੍ਰਿਗੇਡ ਵਾਲਿਆਂ ਨੂੰ, 9:30 ਤੱਕ ਉਹ ਨਹੀਂ ਪਹੁੰਚੇ, 1 ਘੰਟਾ। ਔਰ ਦੂਜੀ ਵਾਰ ਬਾਅਦ ਵਿੱਚ ਆ ਰਹੇ ਆ, ਉਹਨਾਂ ਦਾ ਕਦੀ ਪਾਣੀ ਨਹੀਂ ਆ ਰਿਹਾ, ਪਾਈਪਾਂ ਲੀਕ ਕਰਦੀਆਂ ਪਈਆਂ ਪ੍ਰੋਪਰ, ਉਹ ਅੱਗ ਬੁਝਾ ਹੀ ਨਹੀਂ ਪਾਏ, ਕੰਟਰੋਲ ਹੀ ਨਹੀਂ ਕਰ ਪਾਏ।
ਮਤਲਬ ਕਿ ਫਾਇਰ ਬ੍ਰਿਗੇਡ ਦੀ ਕਿਤੇ ਨਾ ਕਿਤੇ ਕਮੀ ਰਹੀ ਹੈ।
ਕਮੀ, ਹਾਂ, ਕਮੀ ਰਹੀ। ਦੂਸਰਾ, ਜਿਹੜੇ ਸਾਡੇ ਫਾਇਰ ਬ੍ਰਿਗੇਡ ਦੇ ਉਹ ਡਰੈਸ ਪਾ ਕੇ ਅੰਦਰ ਜਿਹੜੇ ਬਰਨ ਹੋ ਰਹੇ ਆ ਜਾਂ ਅੰਦਰ ਜੀ ਰਹਿ ਗਏ, ਉਹਨਾਂ ਨੂੰ ਜਾ ਕੇ ਬਚਾਉਂਦੇ ਨੇ, ਉਹ ਕਿੱਥੇ ਸੀ ਉਸ ਵੇਲੇ?
ਮਤਲਬ ਕੋਈ ਅੰਦਰ
ਉਹ ਨਹੀਂ, ਉਹ ਬਾਅਦ ਵਿੱਚ ਇੱਕ ਮੈਡਮ ਆਏ, ਉਹ ਬਹੁਤ ਮਤਲਬ ਕਿ ਉਹਨਾਂ ਨੇ ਅੰਦਰ ਜਾ ਕੇ, ਹਾਂ, ਉਹਨਾਂ ਨੇ ਦੇਖਿਆ, ਹਾਂ, ਉਹਨਾਂ ਨੇ ਬਹੁਤ ਬਰੇਵਰੀ ਦਿਖਾਈ, ਉਹ ਅੰਦਰ ਗਏ ਨੇ ਮੈਡਮ। ਬਾਕੀ ਆ ਬਾਕੀ ਅਗਰ ਟਾਈਮ ਸਿਰ, ਕਿਉਂਕਿ ਅੱਧਾ ਘੰਟਾ ਵੀ ਬਹੁਤ ਜ਼ਿਆਦਾ ਹੁੰਦਾ ਇਹੋ ਜਿਹੀ ਸਫੋਕੇਸ਼ਨ ਦੇ ਵਿੱਚ ਰਹਿਣਾ। ਅਗਰ ਟਾਈਮਲੀ ਸਭ ਕੁਝ ਹੋ ਜਾਂਦਾ, ਟਾਈਮਲੀ, ਮਤਲਬ ਕਿ ਹਾਂ, 15 ਮਿੰਟਾਂ 'ਚ ਜੇ 20 ਮਿੰਟਾਂ 'ਚ ਜੇ ਕੋਈ ਉਹਨਾਂ ਨੂੰ ਸੁਵਿਧਾ ਮਿਲ ਜਾਂਦੀ ਤੇ ਸ਼ਾਇਦ ਉਹ ਸਾਡੇ ਨਾਲ ਹੁੰਦੇ।
ਡੈਥ ਕਿੰਨਾ ਦੀ ਹੋਈ ਹੈ?
ਮੇਰੇ ਫਾਦਰ ਸਰਦਾਰ ਖਜਾਨ ਸਿੰਘ ਔਰ ਮੇਰੀ ਸਿਸਟਰ ਨਵਦੀਪ ਕੌਰ, ਔਰ ਗੋਡ ਗਿਫਟਡ ਸੀ ਉਹ।
ਕੀ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਐਡੀ ਵੱਡੀ ਲਾਪਰਵਾਹੀ ਜੇ ਨਾ ਹੁੰਦੀ, ਸਮੇਂ ਸਿਰ ਸਭ ਕੁਝ ਹੁੰਦਾ ਤਾਂ ਅੱਜ ਉਹ
ਮੈਂ ਵੀ ਕਹਾਂਗੀ ਕਿ ਪਲੀਜ਼, ਮਤਲਬ ਕਿ ਜਿਹੜੇ ਇਸ ਨਾਲ ਮੁਸੀਬਤ 'ਚ ਫਸ ਜਾਂਦੇ ਆ, ਉਹਨਾਂ ਦੀ ਮਤਲਬ ਕਿ ਸੁਣੋ, ਉਹਨਾਂ ਦੀ ਸੁਣਵਾਈ ਹੋਣੀ ਚਾਹੀਦੀ, ਹੈਲਪ ਕਰਨੀ ਚਾਹੀਦੀ ਔਰ ਟਾਈਮਲੀ ਹੈਲਪ ਕਰਨੀ ਚਾਹੀਦੀ।
Help ਕਰਨੀ ਚਾਹੀਦੀ।
ਜਿਹੜੀ ਤੁਸੀਂ ਵੇਟ ਕਰਕੇ ਜਿਹੜੀ ਲੇਟ ਹੈਲਪ ਕਰੋਗੇ, ਉਹਦਾ ਕੀ ਫਾਇਦਾ ਜਦੋਂ ਸਭ ਕੁਝ ਉੱਥੋਂ ਨਿਕਲ ਜਾਏਗਾ।
ਕਿਸ ਚੀਜ਼ ਦਾ ਕੰਮ ਕਰਦੇ ਸੀ?
ਰੁਮਾਲੇ ਸਾਹਿਬ ਦਾ ਕੰਮ ਸੀ।
ਤੇ ਉਹਨਾਂ ਨੂੰ ਅੱਗ ਲੱਗੀ ਪਹਿਲਾਂ?
ਹਾਂ, ਅੱਗ ਨੀਚੇ ਹੀ ਲੱਗੀ।
ਤੇ ਕੀ ਸ਼ਾਰਟ ਸਰਕਟ ਕੀ ਕਾਰਨ ਹੈ?
ਕੋਈ ਰੀਜ਼ਨ ਮੈਨੂੰ ਇਹਦਾ ਨਹੀਂ ਪਤਾ, ਕੋਈ ਰੀਜ਼ਨ ਨਹੀਂ ਮੈਨੂੰ ਪਤਾ ਇਸ ਦਾ।
ਰੀਜ਼ਨ ਕੋਈ ਨਹੀਂ ਪਤਾ?
ਨਹੀਂ, ਰੀਜ਼ਨ ਕੁਛ ਨਹੀਂ ਪਤਾ।
ਕਿ ਲੋਹੜੀ ਵਗੈਰਾ ਵੀ ਬਾਲੀ ਸੀ ਕਿ ਨਹੀਂ?
ਲੋਹੜੀ ਇਹਨਾਂ ਨੇ ਬਾਲੀ ਸੀ, ਉਹ ਥਰਡ ਫਲੋਰ ਤੇ ਵਾਲੀ ਸੀ।
ਕੀ ਰਾਤ ਵੀ ਦੇਖ ਰਹੇ ਸਾਂ ਆਪਾਂ ਕਿ ਚਿੰਗਾੜੀ ਕੋਈ ਕਹਿ ਰਹੇ ਕਿ ਇਸ ਤਰ੍ਹਾਂ ਆ ਗਈ ਸੀ ਜਾਂ ਫਿਰ
ਕੁਛ ਨਹੀਂ, ਮੈਂ ਕੁਛ ਨਹੀਂ ਕਹਿ ਸਕਦੀ ਕਿਉਂਕਿ ਮੈਂ ਇੱਥੇ ਸੀ ਨਹੀਂ।
ਅੱਛਾ।
ਠੀਕ ਹੈ ਨਾ, ਮੈਂ ਆਪਣੇ ਘਰੋਂ ਆ ਰਹੀ ਹਾਂ, ਮੈਨੂੰ ਕੁਛ ਨਹੀਂ ਪਤਾ। ਜਦੋਂ ਤੱਕ ਮੈਂ ਆਈ ਉਦੋਂ ਤੱਕ ਬਹੁਤ ਬੁਰਾ ਹਾਲ ਹੋ ਚੁੱਕਾ ਸੀ, ਬਹੁਤ ਜ਼ਿਆਦਾ ਲਾਟਾਂ ਔਰ ਬਹੁਤ ਜ਼ਿਆਦਾ
ਪਈ ਸੀ ਕਿ ਚੰਗਿਆੜੀ ਉੱਤੋਂ ਪਾਈ ਹੈ ਮਾੜਾ
ਅੱਗ ਨਿਕਲ ਚੁੱਕੀ।
ਜਿਹੜਾ ਰਾਤ ਅੱਗ ਲੱਗੀ, ਕੀ ਕਹਿਣਾ?
ਇਹ ਪ੍ਰਾਗਦਾਸ ਚੌਂਕ 'ਚ ਰਾਤ ਕਰੀਬ 10 ਕੁ ਵਜੇ ਜਿਹੜੇ ਕਿਸੇ ਕਾਰਨਾਂ ਕਾਰਨ ਘਰ ਦੇ ਵਿੱਚ ਜਿਹੜੀ ਆ ਅੱਗ ਲੱਗੀ ਸੀ ਤੇ ਫਾਇਰ ਬ੍ਰਿਗੇਡ ਦੀ ਟੀਮ, ਸਾਡੀ ਪੁਲਿਸ ਟੀਮ ਜਿਹੜੀ ਆ ਮੌਕੇ ਤੇ ਪਹੁੰਚ ਕੇ ਉੱਤੇ ਕਾਬੂ ਜਿਹੜਾ ਅੱਗ ਤੇ ਪਾਉਣ 'ਚ ਕਾਫੀ ਮਿਹਨਤ ਕਰਨੀ ਪਈ, ਕਿਉਂਕਿ ਗੱਡੀਆਂ ਜਿਹੜੀਆਂ ਬਾਹਰ ਸੀ, ਗਲੀ ਛੋਟੀ ਸੀ। ਇੱਕ।
ਬੇਸਮੈਂਟ ਤੇ ਉਹਦੇ ਵਿੱਚ ਰੁਮਾਲਾ ਸਾਹਿਬ ਸੀਗੇ ਘਰ ਦੇ ਵਿੱਚ, ਜਿਹਦੇ ਕਾਰਨ ਕਾਫੀ ਮਿਹਨਤ ਕਰਨੀ ਪਈ ਹੈ। ਤੀਸਰੀ ਮੰਜ਼ਲ ਤੋਂ ਇੱਕ ਅਬਨੋਰਮਲ ਲੜਕੀ ਸੀ, ਇਹਨਾਂ ਦੀ 32 ਕੁ ਸਾਲ ਉਮਰ, ਨਵਦੀਪ ਕੌਰ, ਤੇ ਇੱਕ ਬਜ਼ੁਰਗ ਸੀ 85 86 ਸਾਲ ਦੇ, ਖਜ਼ਾਨ ਸਿੰਘ। ਇਹਨਾਂ ਦੀ ਦਮ ਘੁੱਟਣ ਕਾਰਨ ਅੰਦਰ ਜਿਹੜੀ ਹੈ ਮੌਤ ਹੋ ਗਈ ਸੀ ਤੇ ਬਾਕੀ ਦੇਰ ਰਾਤ ਤੱਕ ਅੱਗ ਤੇ ਜਿਹੜਾ ਕਾਬੂ ਪਾ ਲਿਆ ਗਿਆ ਸੀ।
ਸਰ, ਅੱਗ ਲੱਗਣ ਦਾ ਕੋਈ ਕਾਰਨ ਸਪਸ਼ਟ ਹੋ ਪਾਇਆ?
ਅਜੇ ਤੱਕ ਕੋਈ ਸਪਸ਼ਟ ਨਹੀਂ ਹੈ, ਅਜੇ ਇਹਦੀ ਜਾਂਚ ਜਿਹੜੀ ਕੀਤੀ ਜਾਣੀ ਬਾਕੀ ਵੀ ਕਿਹੜੇ ਕਾਰਨ ਰਹੇ ਆ ਜਿਹਨਾਂ ਨਾਲ ਅੱਗ ਲੱਗੀ ਹੈ।
ਤੇ ਸਰ, ਅੱਗ ਬੁਝਾਉਣ ਤੋਂ ਕੰਮ ਦੇ ਵਿੱਚ ਕਾਫੀ ਸਮਾਂ ਲੱਗਾ, ਮੁਸ਼ੱਕਤ ਲੱਗੀ ਹੈ।
ਹਾਂਜੀ, ਇੱਕ ਤਾਂ ਸਾਰੀ ਬਿਲਡਿੰਗ ਚਾਰ ਮੰਜ਼ਿਲਾ ਬਿਲਡਿੰਗ ਸੀ ਤੇ ਗਲੀਆਂ ਛੋਟੀਆਂ ਸੀ ਤੇ ਉਸ ਕਾਰਨ ਜਿਹੜਾ ਵਾ ਕਾਫੀ ਮਿਹਨਤ ਕਰਨੀ ਪਈ ਅੱਗ ਬੁਝਾਉਣ 'ਚ।